ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ P S E B Tech ਤੇ। So guys, I hope you all are doing good. ਤੇ ਆਪਾਂ ਤੁਹਾਡੇ ਲਈ ਇੱਕ ਬਹੁਤ ਜ਼ਿਆਦਾ ਵੱਡੀ ਅਪਡੇਟ ਲੈ ਕੇ ਆ ਚੁੱਕੇ ਹਾਂ ਪੇਪਰ ਵਾਲੀ, ਜੁਲਾਈ ਜੁਲਾਈ ਟੈਸਟ ਦੇ ਪੇਪਰ ਲਈ ਦੋ ਹਜ਼ਾਰ ਚੌਵੀ ਦੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੇ ਜੋ ਹੈ ਗਰਮੀ ਦੀ ਛੁੱਟੀ ਖਤਮ ਹੋ ਚੁੱਕੀ ਹੈ ਤੇ ਤੁਹਾਡੇ ਜੋ ਹੁਣ ਜੁਲਾਈ ਦੇ ਪੇਪਰ ਜੋ ਸਟਾਰਟ ਹੋਣਗੇ, ਤੇ ਤੁਹਾਡੇ ਸਾਰੇ ਬੱਚਿਆਂ ਦੇ ਮਨ ਵਿੱਚ ਡਾਊਟ ਹੋਵੇਗਾ ਕਿ ਕਦੋਂ ਤੱਕ ਪੇਪਰ ਜੋ ਸਟਾਰਟ ਹੋਣਗੇ। ਤੇ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਜੁਲਾਈ ਵਿੱਚ ਹੀ ਤੁਹਾਡੇ ਜੋ ਹੈ ਬਾਈ ਮੰਥਲੀ ਪੇਪਰ ਹੋਣਗੇ, ਤੇ ਜਾਂ ਫਿਰ ਇਹ ਹੋਣਗੇ ਵੀਹ ਨੰਬਰਾਂ ਦੇ ਜਾਂ ਤਾਂ ਫਿਰ ਹੋਣਗੇ ਚਾਲੀ ਨੰਬਰਾਂ ਦੇ। ਤੇ ਪਿਛਲੇ ਸਾਲ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਪੰਦਰਾਂ ਜੁਲਾਈ ਤੋਂ ਜੋ ਪੇਪਰ ਸਟਾਰਟ ਹੋਏ ਸੀ, ਪੰਦਰਾਂ ਜੁਲਾਈ ਤੋਂ ਬਾਅਦ, ਤੇ ਉਹਦੇ ਬਾਅਦ ਹੁਣ ਇਸ ਸਾਲ ਵੀ ਜੋ ਹੈ ਜੁਲਾਈ ਦੇ ਦੂਜੇ ਹਫਤੇ ਦੇ ਬਾਅਦ ਜਾਂ ਪਹਿਲੇ ਦੂਜੇ ਹਫਤੇ ਵਿੱਚ ਡੇਟ ਸ਼ੀਟ ਆ ਜਾਵੇਗੀ ਤੇ ਆਪਾਂ ਤੁਹਾਨੂੰ ਜੋ ਹੈ ਅਪਡੇਟ ਕਰ ਦੇਵਾਂਗੇ। ਤੇ ਬਾਕੀ ਜੁਲਾਈ ਦੇ ਇਸ ਮੰਥ ਦੇ ਆਖਰ ਆਖਰ 'ਚ ਪੰਦਰਾਂ ਪੰਦਰਾਂ ਤਰੀਕ ਦੇ ਬਾਅਦ ਡੇਟ ਸ਼ੀਟ ਲਾਂਚ ਹੋ ਜਾਵੇਗੀ ਤੇ ਉੱਥੇ ਤੁਹਾਨੂੰ ਪਤਾ ਲੱਗ ਜਾਵੇਗਾ। ਤੇ ਮੇਰੇ ਖਿਆਲ ਤੇ ਜੋ ਪੇਪਰ ਜੋ ਹੈ ਜੁਲਾਈ ਵਿੱਚ ਹੀ ਹੋਣਗੇ ਤੇ ਦੂਜੇ ਹਫਤੇ ਦੇ ਬਾਅਦ ਸੈਕਿੰਡ ਹਾਫ ਵਿੱਚ ਸ਼ੁਰੂ ਹੋਣਗੇ ਪੇਪਰ, ਤੇ ਵੀਹ ਵੀਹ ਨੰਬਰ ਵਾਲੇ ਹੋਣਗੇ ਮੋਸਟਲੀ ਬਾਈ ਮੰਥਲੀ ਪੇਪਰ। ਤੇ ਆਪਾਂ ਤੁਹਾਡੇ ਪੇਪਰ ਦੀ ਪੂਰੀ ਤਿਆਰੀ ਕਰਾਵਾਂਗੇ। ਤੇ ਬਾਕੀ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਚੈਨਲ ਜੋ ਸਬਸਕ੍ਰਾਈਬ ਜ਼ਰੂਰ ਤੇ ਕਰ ਲੈਣਾ ਤੇ ਬੈਲ ਆਈਕਨ ਨੂੰ ਜੋ ਜੋ ਪ੍ਰੈਸ ਕਰਕੇ ਰੱਖ ਲਓ, ਤਾਂ ਕਿ ਤੁਹਾਨੂੰ ਜੋ ਆਪਾਂ ਜੁਲਾਈ ਪੇਪਰ ਦੀ ਪੂਰੀ ਤਿਆਰੀ ਕਰਾ ਕਰਾਵਾਂਗੇ ਤਾਂ ਤੁਹਾਨੂੰ ਕੋਈ ਵੀ ਨੋਟੀਫਿਕੇਸ਼ਨ ਨਾ ਛੁੱਟੇ ਪੇਪਰਾਂ ਦਾ। ਤੇ ਬਾਕੀ ਚੈਨਲ ਤੇ ਨਵਾਂ ਤੇ ਚੈਨਲ ਜੋ ਸਬਸਕ੍ਰਾਈਬ ਜ਼ਰੂਰ ਤੇ ਕਰ ਲੈਣਾ। ਤੇ ਬਾਕੀ ਮਿਲਦੇ ਆ ਕਿਸੇ ਨਵੇਂ ਵੀਡੀਓ ਵਿੱਚ ਕਿਸੇ ਨਵੇਂ ਟੌਪਿਕ ਨਾਲ, ਤਦ ਤੱਕ ਦੇ ਲਈ ਧੰਨਵਾਦ।